ਕੁਝ ਦਿਨ ਪਹਿਲਾਂ ਪਟਿਆਲਾ ਤੋਂ SAMANA ਰੋਡ ਤੇ ਵਾਪਰਿਆ ਰੂਹ ਕੰਬਾਊ ਹਾਦਸਾ।
ਤੇ ਕਿਹੜੇ ਸਕੂਲ ਦੇ ਬੱਚੇ ਨੇ ਇਹ? ਆਹ ਦੇਖੋ, ਇੱਕ ਹੋਰ ਵੈਨ ਟੱਕਰੀ ਹੈ ਜੀ, ਗੱਚਾ ਗੱਚ ਭਰੀ ਪਈ ਹੈ ਜੀ।
ਦੁਬਾਰਾ ਕੁਝ ਸਕੂਲਾਂ ਦੇ ਨਿੱਜੀ ਵਾਹਨ ਫਿਰ ਖੁਦ ਹਾਦਸਿਆਂ ਨੂੰ ਦੇ ਰਹੇ ਨੇ ਸੱਦਾ।
ਜਦ ਕਿ ਇਹਨਾਂ ਨੂੰ ਪਤਾ ਵੀ ਹੈਗਾ ਕਿ ਹੁਣ ਪਿੱਛੇ ਜਿਹੇ 7 ਬੱਚਿਆਂ ਦੀ ਮੌਤ ਹੋ ਗਈ ਹੈ ਤੇ ਇੱਕ ਡਰਾਈਵਰ ਵੀਰ ਦੀ ਵੀ ਮੌਤ ਹੋ ਗਈ ਹੈ, ਲੇਕਿਨ ਫਿਰ ਵੀ ਬੱਚੇ ਗੱਚਾ ਗੱਚ ਭਰੇ ਪਏ ਨੇ।
ਮੀਡੀਆ ਦੇ ਦਿਖਾਉਣ ਤੋਂ ਬਾਅਦ ਵੀ ਜੇਕਰ ਪ੍ਰਸ਼ਾਸਨ ਦੀਆਂ ਨਾ ਖੁੱਲੀਆਂ ਅੱਖਾਂ ਤਾਂ ਪ੍ਰਸ਼ਾਸਨ ਹੋਰ ਵੱਡੇ ਹਾਦਸੇ ਦੀ ਕਰ ਰਿਹਾ ਉਡੀਕ।
ਆ 22 ਬੱਚੇ ਨੇ ਜੀ ਇਸ ਗੱਡੀ ਦੇ ਵਿੱਚ, ਜਦ ਕਿ ਤੁਸੀਂ ਦੇਖ ਸਕਦੇ ਹੈਗੇ ਹੋ ਤਾਜ਼ੀਆਂ ਤਾਜ਼ੀਆਂ 7 ਮੌਤਾਂ ਹੋਈਆਂ ਨੇ ਜੀ।
ਕੁਝ ਦਿਨ ਪਹਿਲਾਂ ਪਟਿਆਲਾ ਤੋਂ SAMANA ਰੋਡ ਤੇ ਰੂਹ ਕੰਬਾਊ ਹਾਦਸਾ ਵਾਪਰਿਆ, ਪਰ ਫਿਰ ਵੀ ਹਾਲਾਤ ਨਹੀਂ ਬਦਲੇ। ਫੁੱਲਾਂ ਵਰਗੇ ਮਾਸੂਮ ਬੱਚੇ ਜਿਨ੍ਹਾਂ ਨੇ ਆਪਣੀਆਂ ਜਾਨਾਂ ਗਵਾਈਆਂ, ਉਹਨਾਂ ਦੇ ਪਰਿਵਾਰਾਂ ਦੇ ਅਜੇ ਹੰਝੂ ਨਹੀਂ ਸੁੱਕੇ ਤੇ ਦੁਬਾਰਾ ਕੁਝ ਸਕੂਲਾਂ ਦੇ ਨਿੱਜੀ ਵਾਹਨ ਫਿਰ ਖੁਦ ਹਾਦਸਿਆਂ ਨੂੰ ਸੱਦਾ ਦੇ ਰਹੇ ਨੇ। ਇਹਨਾਂ ਸਕੂਲਾਂ ਦੀਆਂ ਵੈਨਾਂ ਦੇ ਵਿੱਚ ਸਮਰੱਥਾ ਤੋਂ ਵੱਧ ਮਾਸੂਮ ਬੱਚਿਆਂ ਨੂੰ ਤੁੰਨ-ਤੁੰਨ ਕੇ ਬਿਠਾਇਆ ਜਾਂਦਾ। ਇਹ ਹਾਲ ਸਿਰਫ SAMANA ਦਾ ਹੀ ਨਹੀਂ, ਪੂਰੇ ਪੰਜਾਬ 'ਚ ਬਾਦਸਤੂਰ ਜਾਰੀ ਹੈ। ਪੰਜਾਬ ਦਾ ਟਰਾਂਸਪੋਰਟ ਵਿਭਾਗ ਸੁੱਤਾ ਪਿਆ, ਜਿਨ੍ਹਾਂ ਨੇ ਆਏ ਦਿਨ ਓਵਰਲੋਡ ਚੱਲ ਰਹੇ ਟਿੱਪਰ, ਸਮਰੱਥਾ ਤੋਂ ਵੱਧ ਬੱਚੇ ਲੈ ਕੇ ਚੱਲ ਰਹੀਆਂ ਸਕੂਲ ਵੈਨਾਂ ਤੇ ਨਕੇਲ ਕੱਸਣੀ ਹੈ। ਬਾਰ-ਬਾਰ ਮੀਡੀਆ ਦੇ ਦਿਖਾਉਣ ਤੋਂ ਬਾਅਦ ਵੀ ਜੇਕਰ ਪ੍ਰਸ਼ਾਸਨ ਦੀਆਂ ਅੱਖਾਂ ਨਾ ਖੁੱਲੀਆਂ ਤਾਂ ਕਿ ਇਹ ਹੋਰ ਵੱਡੇ ਹਾਦਸਿਆਂ ਦੀ ਉਡੀਕ ਕਰ ਰਹੇ ਨੇ। ਸੋ ਇਸ ਵੱਲ ਵੱਧ ਤੋਂ ਵੱਧ ਪ੍ਰਸ਼ਾਸਨ ਨੂੰ ਧਿਆਨ ਦੇਣ ਦੀ ਲੋੜ ਹੈ ਤਾਂ ਜੋ ਅਜਿਹੇ ਹਾਦਸੇ ਨਾ ਵਾਪਰ ਸਕਣ।
ਤੇ ਕਿਹੜੇ ਸਕੂਲ ਦੇ ਬੱਚੇ ਨੇ ਇਹ? ਆਹ ਦੇਖੋ, ਇੱਕ ਹੋਰ ਵੈਨ ਟੱਕਰੀ ਹੈ ਜੀ, ਗੱਚਾ ਗੱਚ ਭਰੀ ਪਈ ਹੈ ਜੀ। ਆ ਇੱਕ ਹੋਰ ਤੇ ਆਹ ਦੇਖੋ ਜੀ, ਆਹ ਭਜਾ ਕੇ ਲੈ ਗਿਆ ਜੀ। ਕਿੰਨੇ ਬੱਚਿਆਂ ਦੇ ਐਕਸੀਡੈਂਟ ਹੋਏ ਨੇ, ਕਿੰਨੀਆਂ ਮੌਤਾਂ ਹੋਈਆਂ ਨੇ?
ਅੱਛਾ।
ਆਹ ਗੱਡੀ ਦੇ ਵਿੱਚ ਬੱਚੇ ਦੱਸਦੇ ਕਿੰਨੇ ਨੇ ਬਸ।
ਅੱਛਾ, ਤੂੰ ਗਿਣ ਲੈ ਫਿਰ, ਕਿੰਨੇ ਬੱਚੇ ਨੇ ਗਿਣ ਲੈ ਫਿਰ।
ਚੱਲ ਠੀਕ। ਆ 22 ਬੱਚੇ ਨੇ ਜੀ ਇਸ ਗੱਡੀ ਦੇ ਵਿੱਚ, ਜਦ ਕਿ ਤੁਸੀਂ ਦੇਖ ਸਕਦੇ ਹੈਗੇ ਹੋ ਤਾਜ਼ੀਆਂ ਤਾਜ਼ੀਆਂ 7 ਮੌਤਾਂ ਹੋਈਆਂ ਨੇ ਜੀ।
ਗਾਇਤਰੀ ਸਕੂਲ ਆ ਜਾ।
ਹਾਂ, ਗਾਇਤਰੀ ਸਕੂਲ ਦੇ ਬੱਚੇ ਨੇ ਜੀ ਇਹ। ਆ ਡਰਾਈਵਰ ਹੈ ਜੀ।
ਆ ਡਰਾਈਵਰ ਆ।
ਮਾਡਲ ਪਬਲਿਕ ਸਕੂਲ ਦੀ ਇਹ ਵੈਨ ਹੈ ਜੀ, ਠੀਕ ਹੈ ਨੀਗਾ। ਤੇ ਅੱਜ ਸਵੇਰ ਦੀ ਸਾਡੀ ਇਹ ਤੀਜੀ ਵੈਨ ਹੈ ਜੀ। ਇਹ ਜਿਹੜੀ ਤੀਜੀ ਵੈਨ ਦੇ ਦੋ ਵੈਨਾਂ ਦਾ ਚਲਾਨ ਵੀ ਕੀਤਾ ਗਿਆ ਤੇ ਸੋਸ਼ਲ ਮੀਡੀਆ ਤੇ ਨਿਊਜ਼ ਚੈਨਲ ਤੇ ਪੈ ਵੀ ਚੁੱਕੀ ਹੈਗੀ ਹੈ। ਔਰ ਡਰਾਈਵਰ ਭਾਜੀ ਵੀ ਇੱਥੇ ਖੜੇ ਨੇ, ਜਦ ਕਿ ਇਹਨਾਂ ਨੂੰ ਪਤਾ ਵੀ ਹੈਗਾ ਕਿ ਹੁਣ ਪਿੱਛੇ ਜਿਹੇ 7 ਬੱਚਿਆਂ ਦੀ ਮੌਤ ਹੋ ਗਈ ਹੈ ਤੇ ਇੱਕ ਡਰਾਈਵਰ ਵੀਰ ਦੀ ਵੀ ਮੌਤ ਹੋ ਗਈ ਹੈ, ਲੇਕਿਨ ਫਿਰ ਵੀ ਬੱਚੇ ਗੱਚਾ ਗੱਚ ਭਰੇ ਪਏ ਨੇ।
ਕੁਝ ਦਿਨ ਪਹਿਲਾਂ ਪਟਿਆਲਾ ਤੋਂ SAMANA ਰੋਡ ਤੇ ਵਾਪਰਿਆ ਰੂਹ ਕੰਬਾਊ ਹਾਦਸਾ।
ਤੇ ਕਿਹੜੇ ਸਕੂਲ ਦੇ ਬੱਚੇ ਨੇ ਇਹ? ਆਹ ਦੇਖੋ, ਇੱਕ ਹੋਰ ਵੈਨ ਟੱਕਰੀ ਹੈ ਜੀ, ਗੱਚਾ ਗੱਚ ਭਰੀ ਪਈ ਹੈ ਜੀ।
ਦੁਬਾਰਾ ਕੁਝ ਸਕੂਲਾਂ ਦੇ ਨਿੱਜੀ ਵਾਹਨ ਫਿਰ ਖੁਦ ਹਾਦਸਿਆਂ ਨੂੰ ਦੇ ਰਹੇ ਨੇ ਸੱਦਾ।
ਜਦ ਕਿ ਇਹਨਾਂ ਨੂੰ ਪਤਾ ਵੀ ਹੈਗਾ ਕਿ ਹੁਣ ਪਿੱਛੇ ਜਿਹੇ 7 ਬੱਚਿਆਂ ਦੀ ਮੌਤ ਹੋ ਗਈ ਹੈ ਤੇ ਇੱਕ ਡਰਾਈਵਰ ਵੀਰ ਦੀ ਵੀ ਮੌਤ ਹੋ ਗਈ ਹੈ, ਲੇਕਿਨ ਫਿਰ ਵੀ ਬੱਚੇ ਗੱਚਾ ਗੱਚ ਭਰੇ ਪਏ ਨੇ।
ਮੀਡੀਆ ਦੇ ਦਿਖਾਉਣ ਤੋਂ ਬਾਅਦ ਵੀ ਜੇਕਰ ਪ੍ਰਸ਼ਾਸਨ ਦੀਆਂ ਨਾ ਖੁੱਲੀਆਂ ਅੱਖਾਂ ਤਾਂ ਪ੍ਰਸ਼ਾਸਨ ਹੋਰ ਵੱਡੇ ਹਾਦਸੇ ਦੀ ਕਰ ਰਿਹਾ ਉਡੀਕ।
ਆ 22 ਬੱਚੇ ਨੇ ਜੀ ਇਸ ਗੱਡੀ ਦੇ ਵਿੱਚ, ਜਦ ਕਿ ਤੁਸੀਂ ਦੇਖ ਸਕਦੇ ਹੈਗੇ ਹੋ ਤਾਜ਼ੀਆਂ ਤਾਜ਼ੀਆਂ 7 ਮੌਤਾਂ ਹੋਈਆਂ ਨੇ ਜੀ।
ਕੁਝ ਦਿਨ ਪਹਿਲਾਂ ਪਟਿਆਲਾ ਤੋਂ SAMANA ਰੋਡ ਤੇ ਰੂਹ ਕੰਬਾਊ ਹਾਦਸਾ ਵਾਪਰਿਆ, ਪਰ ਫਿਰ ਵੀ ਹਾਲਾਤ ਨਹੀਂ ਬਦਲੇ। ਫੁੱਲਾਂ ਵਰਗੇ ਮਾਸੂਮ ਬੱਚੇ ਜਿਨ੍ਹਾਂ ਨੇ ਆਪਣੀਆਂ ਜਾਨਾਂ ਗਵਾਈਆਂ, ਉਹਨਾਂ ਦੇ ਪਰਿਵਾਰਾਂ ਦੇ ਅਜੇ ਹੰਝੂ ਨਹੀਂ ਸੁੱਕੇ ਤੇ ਦੁਬਾਰਾ ਕੁਝ ਸਕੂਲਾਂ ਦੇ ਨਿੱਜੀ ਵਾਹਨ ਫਿਰ ਖੁਦ ਹਾਦਸਿਆਂ ਨੂੰ ਸੱਦਾ ਦੇ ਰਹੇ ਨੇ। ਇਨ੍ਹਾਂ ਸਕੂਲਾਂ ਦੀਆਂ ਵੈਨਾਂ ਦੇ ਵਿੱਚ ਸਮਰੱਥਾ ਤੋਂ ਵੱਧ ਮਾਸੂਮ ਬੱਚਿਆਂ ਨੂੰ ਤੁੰਨ-ਤੁੰਨ ਕੇ ਬਿਠਾਇਆ ਜਾਂਦਾ। ਇਹ ਹਾਲ ਸਿਰਫ SAMANA ਦਾ ਹੀ ਨਹੀਂ, ਪੂਰੇ ਪੰਜਾਬ 'ਚ ਬਾਦਸਤੂਰ ਜਾਰੀ ਹੈ। ਪੰਜਾਬ ਦਾ ਟਰਾਂਸਪੋਰਟ ਵਿਭਾਗ ਸੁੱਤਾ ਪਿਆ, ਜਿਨ੍ਹਾਂ ਨੇ ਆਏ ਦਿਨ ਓਵਰਲੋਡ ਚੱਲ ਰਹੇ ਟਿੱਪਰ, ਸਮਰੱਥਾ ਤੋਂ ਵੱਧ ਬੱਚੇ ਲੈ ਕੇ ਚੱਲ ਰਹੀਆਂ ਸਕੂਲ ਵੈਨਾਂ ਤੇ ਨਕੇਲ ਕੱਸਣੀ ਹੈ। ਬਾਰ-ਬਾਰ ਮੀਡੀਆ ਦੇ ਦਿਖਾਉਣ ਤੋਂ ਬਾਅਦ ਵੀ ਜੇਕਰ ਪ੍ਰਸ਼ਾਸਨ ਦੀਆਂ ਅੱਖਾਂ ਨਾ ਖੁੱਲੀਆਂ ਤਾਂ ਕਿ ਇਹ ਹੋਰ ਵੱਡੇ ਹਾਦਸਿਆਂ ਦੀ ਉਡੀਕ ਕਰ ਰਹੇ ਨੇ। ਸੋ ਇਸ ਵੱਲ ਵੱਧ ਤੋਂ ਵੱਧ ਪ੍ਰਸ਼ਾਸਨ ਨੂੰ ਧਿਆਨ ਦੇਣ ਦੀ ਲੋੜ ਹੈ ਤਾਂ ਜੋ ਅਜਿਹੇ ਹਾਦਸੇ ਨਾ ਵਾਪਰ ਸਕਣ।
ਤੇ ਕਿਹੜੇ ਸਕੂਲ ਦੇ ਬੱਚੇ ਨੇ ਇਹ? ਆਹ ਦੇਖੋ, ਇੱਕ ਹੋਰ ਵੈਨ ਟੱਕਰੀ ਹੈ ਜੀ, ਗੱਚਾ ਗੱਚ ਭਰੀ ਪਈ ਹੈ ਜੀ। ਆ ਇੱਕ ਹੋਰ ਤੇ ਆਹ ਦੇਖੋ ਜੀ, ਆਹ ਭਜਾ ਕੇ ਲੈ ਗਿਆ ਜੀ। ਕਿੰਨੇ ਬੱਚਿਆਂ ਦੇ ਐਕਸੀਡੈਂਟ ਹੋਏ ਨੇ, ਕਿੰਨੀਆਂ ਮੌਤਾਂ ਹੋਈਆਂ ਨੇ?
ਅੱਛਾ।
ਆਹ ਗੱਡੀ ਦੇ ਵਿੱਚ ਬੱਚੇ ਦੱਸਦੇ ਕਿੰਨੇ ਨੇ ਬਸ।
ਅੱਛਾ, ਤੂੰ ਗਿਣ ਲੈ ਫਿਰ, ਕਿੰਨੇ ਬੱਚੇ ਨੇ ਗਿਣ ਲੈ ਫਿਰ।
ਚੱਲ ਠੀਕ। ਆ 22 ਬੱਚੇ ਨੇ ਜੀ ਇਸ ਗੱਡੀ ਦੇ ਵਿੱਚ, ਜਦ ਕਿ ਤੁਸੀਂ ਦੇਖ ਸਕਦੇ ਹੈਗੇ ਹੋ ਤਾਜ਼ੀਆਂ ਤਾਜ਼ੀਆਂ 7 ਮੌਤਾਂ ਹੋਈਆਂ ਨੇ ਜੀ।
ਗਾਇਤਰੀ ਸਕੂਲ ਆ ਜਾ।
ਹਾਂ, ਗਾਇਤਰੀ ਸਕੂਲ ਦੇ ਬੱਚੇ ਨੇ ਜੀ ਇਹ। ਆ ਡਰਾਈਵਰ ਹੈ ਜੀ।
ਆ ਡਰਾਈਵਰ ਆ।
ਮਾਡਲ ਪਬਲਿਕ ਸਕੂਲ ਦੀ ਇਹ ਵੈਨ ਹੈ ਜੀ, ਠੀਕ ਹੈ ਨੀਗਾ। ਤੇ ਅੱਜ ਸਵੇਰ ਦੀ ਸਾਡੀ ਇਹ ਤੀਜੀ ਵੈਨ ਹੈ ਜੀ। ਇਹ ਜਿਹੜੀ ਤੀਜੀ ਵੈਨ ਦੇ ਦੋ ਵੈਨਾਂ ਦਾ ਚਲਾਨ ਵੀ ਕੀਤਾ ਗਿਆ ਤੇ ਸੋਸ਼ਲ ਮੀਡੀਆ ਤੇ ਨਿਊਜ਼ ਚੈਨਲ ਤੇ ਪੈ ਵੀ ਚੁੱਕੀ ਹੈਗੀ ਹੈ। ਔਰ ਡਰਾਈਵਰ ਭਾਜੀ ਵੀ ਇੱਥੇ ਖੜੇ ਨੇ, ਜਦ ਕਿ ਇਹਨਾਂ ਨੂੰ ਪਤਾ ਵੀ ਹੈਗਾ ਕਿ ਹੁਣ ਪਿੱਛੇ ਜਿਹੇ 7 ਬੱਚਿਆਂ ਦੀ ਮੌਤ ਹੋ ਗਈ ਹੈ ਤੇ ਇੱਕ ਡਰਾਈਵਰ ਵੀਰ ਦੀ ਵੀ ਮੌਤ ਹੋ ਗਈ ਹੈ, ਲੇਕਿਨ ਫਿਰ ਵੀ ਬੱਚੇ ਗੱਚਾ ਗੱਚ ਭਰੇ ਪਏ ਨੇ।